ਪੱਤਰਕਾਰ ਜੀ ਹਰਪਾਲ ਸਿੰਘ ਜੱਜ, Pure Punjab Headline ਤੋਂ ਹਰਪਾਲ ਜੱਜ ਜੀ, ਪੱਤਰਕਾਰ ਛਿੰਜੀ ਲੜੋਆ ਜੀ ਜਗਬਾਣੀ ਤੋਂ ਪਹੁੰਚੇ ਨੇ। ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਦੈਨਿਕ ਭਾਸਕਰ ਤੇ ਦੈਨਿਕ ਜਾਗਰਣ ਤੋਂ ਪਹੁੰਚੇ ਨੇ ਬੱਗਾ ਸੇਲਕੀ ਵਾਲਾ ਜੀ, ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਗੜੀ ਅਜੀਤ ਸਿੰਘ ਦਾ ਛਿੰਝ ਮੇਲਾ, ਇਕਹੱਤਰਵਾਂ ਛਿੰਝ ਮੇਲਾ ਬੜੇ ਧੂਮ-ਧਾਮ ਦੇ ਨਾਲ ਸ਼ੁਰੂ ਹੋ ਗਿਆ। ਇਹ ਅੱਜ ਅੱਜ ਤੱਕ ਆਪਣੇ ਸੱਠ ਸਾਲ, ਸੱਤਰ ਸਾਲ ਪੂਰੇ ਕਰ ਲਏ ਆ, ਜਿਹੜਾ ਪੰਜਾਬ ਦੇ ਵਿੱਚ ਇੱਕ ਨਾਮੀ ਮੇਲਾ ਬਣ ਗਿਆ। ਇਹਦੇ ਵਿੱਚ ਇਹੋ ਜਿਹੇ ਪਹਿਲਵਾਨ ਸਾਰੇ ਹੀ ਜਿਹੜੇ ਰੁਸਤਮ ਹਿੰਦ ਬਣੇ ਆ, ਬਿਨਾਂ ਬੁਲਾਇਆਂ ਤੇ ਇੱਥੇ ਆ ਕੇ ਘੁਲ ਕੇ ਗਏ ਆ। ਚਾਹੇ ਮਿਹਰਦੀਨ ਹੋਵੇ, ਚਾਹੇ ਕੋਈ ਵੀ ਹੋਵੇ, ਸਾਰੇ ਜੋਗਿੰਦਰ ਪਹਿਲਵਾਨ, ਰੁਸਤਮ ਹਿੰਦ, ਮਿਹਰਦੀਨ ਅਤੇ ਭੋਲਾ ਪਹਿਲਵਾਨ ਸਾਰੇ ਇੱਥੇ ਬਿਨਾਂ ਸੱਦਿਆਂ ਤੇ ਘੁਲ ਕੇ ਗਏ ਆ। ਪੀਰਾਂ ਦੀ ਜਗ੍ਹਾ ਬਹੁਤ ਸਖਤ ਹੈ, ਬੜੀ ਉਹਦੀ ਮਾਨਤਾ ਆ, ਲੋਕ ਬੜੀ ਸ਼ਰਧਾ ਦੇ ਨਾਲ ਇੱਥੇ ਆਉਂਦੇ ਜਾਂਦੇ ਆ। ਇਹ ਮੇਲਾ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਮਸ਼ਹੂਰ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਬਣ ਚੁੱਕਾ। ਡਿਸਿਪਲਨ ਦੇ ਤੌਰ 'ਤੇ, ਪ੍ਰਬੰਧ ਦੇ ਤੌਰ 'ਤੇ ਇਸ ਮੇਲੇ ਦਾ ਇੱਕ ਰਿਕਾਰਡ ਆ। ਕਿੱਥੇ ਕਿਸੇ ਨਾਲ ਵੀ ਕਦੇ ਕੋਈ ਬੇਇਨਸਾਫੀ ਨਹੀਂ ਹੁੰਦੀ, ਕਦੇ ਕੋਈ ਧੱਕਾ ਨਹੀਂ ਹੁੰਦਾ, ਕਦੇ ਕਿਸੇ ਦੇ ਨਾਲ ਕੋਈ ਜ਼ੋਰ ਨਹੀਂ ਹੁੰਦਾ। ਇਸ ਮੇਲੇ ਕਰਕੇ ਸਾਰੇ ਹੀ ਪਹਿਲਵਾਨ, ਦੇਖਣ ਵਾਲੇ ਦਰਸ਼ਕ ਵੀਰ ਸਾਰੇ ਇਸ ਮੇਲੇ ਨੂੰ ਬਹੁਤ ਹੀ ਪਸੰਦ ਕਰਦੇ ਆ, ਆਉਂਦੇ ਆ। ਸਿਰਫ ਇੱਕ ਘਾਟ ਹੈ ਜਿਹੜੀ ਅਸੀਂ ਅਗਲੇ ਸਾਲ ਤੱਕ ਪੂਰੀ ਕਰ ਦਿਆਂਗੇ। ਇਹਦੇ ਚੜ੍ਹਦੇ ਉੱਤਰ ਦੇ ਪਾਸੇ ਇੱਕ ਸਾਈਡ ਜਿਹੜੀ ਕਿ ਅਸੀਂ ਇਸ ਸਾਲ ਨਹੀਂ ਕਰ ਸਕੇ, ਉਹ ਅਗਲੇ ਸਾਲ ਅਸੀਂ ਪੂਰੀ ਕਰ ਦੇਵਾਂਗੇ, ਬੈਠਣ ਲਈ ਸ਼ੈੱਡ ਦਾ ਪ੍ਰਬੰਧ।
ਉਹ ਤੋਂ ਬਾਅਦ ਸੜਕ ਦੇ ਪਾਸੇ ਵੀ ਸ਼ੈੱਡ ਦਾ ਪ੍ਰਬੰਧ ਹੋਊਗਾ। ਨਾਲ ਦੀ ਨਾਲ ਕਮੇਟੀ ਦਾ ਇੱਕ ਫੈਸਲਾ ਹੋਇਆ ਕਿ ਜਿੱਥੇ ਘੋਲਾਂ ਹੁੰਦੀਆਂ, ਘੋਲਾਂ ਦੇ ਬਾਥਾਂ ਵੀ ਸਾਰਾ ਅਸੀਂ ਛਾਂ ਦੇ ਲਈ ਕਵਰ ਕਰਾਂਗੇ, ਤਾਂ ਕਿ ਪਹਿਲਵਾ ਪਹਿਲਵਾਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਜਿੱਥੇ ਧੁੱਪ ਦੇ ਵਿੱਚ ਮੇਲਾ ਹੁੰਦਾ ਰਹੇ, ਉੱਥੇ ਇਹ ਮੇਲਾ ਮੀਂਹ ਦੇ ਵਿੱਚ ਵੀ ਚੱਲਦਾ ਰਹੇ, ਦਰਸ਼ਕ ਅਤੇ ਪਹਿਲਵਾਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਸ ਮੇਲੇ ਲਈ ਸਾਰੇ ਪਹਿਲਵਾਨਾਂ ਨੂੰ, ਦਰਸ਼ਕ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਗੱਲ ਹੋਈ ਇਸ ਨਗਰ ਦੇ ਵਿੱਚ ਦੁਨੀਆ ਦੇ ਤਕਰੀਬਨ ਤਕਰੀਬਨ ਵੱਡੇ ਵੱਡੇ ਮੱਲ ਇਸ ਨਗਰ ਦੇ ਵਿੱਚ ਨਤਮਸਤਕ ਦਿਲੋਂ ਸਤਿਕਾਰ। ਮਨਜੀਤ ਪਹਿਲਵਾਨ ਜੀ ਰੁੜਕਾ ਕਲਾਂ, ਰੋਹਿਤ ਪਹਿਲਵਾਨ ਜੀ ਧਾਲੀਵਾਲ, ਅਗਲੀ ਕੁਸ਼ਤੀ ਵਾਲੇ ਮੱਲ ਤਿਆਰੀ ਕਰਕੇ ਮੇਰੇ ਲਾਗੇ ਆ ਜਾਓ, ਆਪਾਂ ਨਾਲੇ ਪਰਚੀ ਦੇ ਕੇ ਜਿਹੜੀ ਅਗਲੀ ਕੁਸ਼ਤੀ ਕਰਵਾ ਦੇਣੀ ਹੈ। ਔਰ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਕਿਸੇ ਵੀ ਪਹਿਲਵਾਨ ਨੇ ਕਿਸੇ ਦੇ ਨਾਲ ਲੜਨਾ ਨਹੀਂ। ਜੇ ਪ੍ਰਬੰਧਕ ਕਹਿੰਦੇ ਵੀ ਸਾਨੂੰ ਇਹ ਪ੍ਰੋਬਲਮ ਆਉਂਦੀ ਦਿੰਦੀ ਤਾਂ ਅਸੀਂ ਦੂਸਰੇ ਮੱਲ ਨੂੰ ਕੁਸ਼ਤੀ ਦੇ ਦੇਣੀ ਆ। ਇਹ ਨੋਟ ਕਰ ਲਿਓ ਮੇਰੇ ਵੀਰ, ਕਿਸੇ ਵੀ ਪਹਿਲਵਾਨ ਨੇ ਕਿਸੇ ਵੀ ਪਹਿਲਵਾਨ ਦੇ ਨਾਲ ਲੜਨਾ ਨਹੀਂ। ਆਪਾਂ ਮੇਰੇ ਤੱਕ ਚੱਲ ਕੇ ਆਵੇਗਾ, ਬਹੁਤ ਤੁਹਾਨੂੰ ਦੱਸ ਦੇਣਾ। ਸਾਰੇ ਪਹਿਲਵਾਨ ਵੀ ਧਿਆਨ ਦੇਣ, ਕਿਸੇ ਨੇ ਵੀ ਅਖਾੜੇ ਦੇ ਵਿੱਚ ਲੜਨਾ ਨਹੀਂ। ਰੋਹਿਤ ਧਾਲੀਵਾਲ ਆ ਗਿਆ ਵੀ ਮਨਜੀਤ
ਤਾਰਾ ਸਿੰਘ ਪੰਘੂੜਾ, ਤਾਰਾ ਸਿੰਘ ਜੀ ਨੰਬਰਦਾਰ ਸਾਹਿਬ, ਕਿਸ਼ਨ ਭੋਲਾ ਜੀ, ਕੁਲਦੀਪ ਸਿੰਘ ਸਿਆੜਾ, ਕੁਲਵੀਰ ਰਾਮ ਧੀਰ ਗਰੀਬ ਵਾਲੇ, ਡੈਨੀ ਧੀਰ, ਮੂਰਤੀ ਪਾਲਾ ਤੇ ਸ਼ਿੰਦਰ, ਇਹਨਾਂ ਨੂੰ ਬੇਨਤੀ ਹੈ ਕਿ ਹਾਂਜੀ ਜਲਦ ਤੋਂ ਜਲਦ ਜਿਹੜੀ ਜਿਹੜੀ ਵਰਕਾ ਤੁਸੀਂ ਕੱਟਣੀਆਂ ਕੱਢ ਅਖਾੜੇ ਵਿੱਚ ਭੇਜੋ।
ਸੈਬਲੀ ਜਲੰਧਰ ਪੁੱਜ ਗਿਆ ਵੀ ਸੁੱਖਾ ਪਹਿਲਵਾਨ ਜੀ ਖਰਚਾ ਭੱਜ ਗਿਆ ਹੋਵੇ। ਅਗਲੀ ਕੁਸ਼ਤੀ ਵਾਲੇ ਮੰਨ ਲਓ ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਨੇ ਕਿ ਜਿਵੇਂ ਅਕਲ ਬਿਨਾਂ ਨਕਲ ਨਹੀਂ ਕਰ ਹੁੰਦੀ, ਹੌਸਲੇ ਬਿਨਾਂ ਮੰਜ਼ਿਲ ਨਹੀਂ ਸਰ ਹੁੰਦੀ, ਨਾਲ ਮਿਹਨਤ ਦੇ ਜਿੱਤ ਮਿਲਦੀ ਹੈ, ਜਿੱਤ ਹੀ ਸਫਲਤਾ ਦੀ ਜੜ ਹੁੰਦੀ। ਇਧਰਲੇ ਪਾਸੇ ਚੋਟੀ ਦੇ ਦੰਗਲ ਦੀ ਗੱਲ ਜਾਰੀ ਹੈ, ਐਨ ਸਿਰੇ ਸਿਰੇ ਦੇ ਮੱਲ ਪੁੱਜੇ ਸਾਬੀ ਪਹਿਲਵਾਨ ਜੀ ਫਰਵਾਲਾ, ਰਵੀ ਪਹਿਲਵਾਨ ਮਾਲਕ ਦੇ ਦਰਮਿਆਨ ਹੈ। ਐਨ ਚੋਟੀ ਦਾ ਦੰਗਲ ਜਿਹੜਾ ਚੱਲ ਰਿਹਾ ਅੱਜ ਗੜੀ ਅਜੀਤ ਸਿੰਘ ਦੀ ਧਰਤੀ ਦੁਨੀਆ ਦੇ ਮੰਨੇ ਪਰਵਾਨੇ ਮੱਲ ਪੁੱਜੇ ਆ। ਇਧਰ ਤਿੰਨ ਬੁਲਟ ਦਿੱਤੇ ਜਾਣੇ, ਉਹਨਾਂ ਪਰਿਵਾਰਾਂ ਦਾ ਦਿਲੋਂ ਸਤਿਕਾਰ ਹੈ ਜਿਹਨਾਂ ਵੱਲੋਂ ਅੱਜ ਦੇ ਛਿੰਝ ਮੇਲੇ ਨੂੰ ਬਹੁਤ ਵੱਡੇ ਸਹਿਯੋਗ ਹੈ। ਮੈਂ ਬੇਨਤੀ ਕਰਾਂ ਵੀ ਆਜੋ ਭੱਜ ਕੇ ਸਾਰੇ ਮੱਲ। ਗੜੀ ਅਜੀਤ ਸਿੰਘ ਦੀ ਧਰਤੀ ਜਿੱਥੇ ਜ਼ਿਲ੍ਹਾ ਨਵਾਂ ਸ਼ਹਿਰ ਬਲੌਕ ਕਰਦਾ ਨਗਰ ਤਿਹੱਤਰਵਾਂ ਛਿੰਝ ਮੇਲਾ ਚੱਲ ਰਿਹਾ ਹੈ। ਚੇਅਰਮੈਨ ਸਰਦਾਰ ਗੁਰਦੇਵ ਸਿੰਘ ਜੀ ਰੀਅਲ ਸਾਹਿਬ, ਸਾਵਣ ਸਿੰਘ ਜੀ ਪਰਿਵਾਰ ਸਾਡੇ ਪ੍ਰਧਾਨ ਸਾਹਿਬ ਉਹਨਾਂ ਦਾ, ਸਰਦਾਰ ਗੁਰਨੈਲ ਸਿੰਘ ਜੀ ਧੀਰ, ਲਖਵੀਰ ਸਿੰਘ ਲਖਵੀਰ ਰਾਮ ਜੀ ਧੀਰ, ਹਰਦੀਪ ਸਿੰਘ ਜੀ ਪਰੇਵਾਲ, ਕਮਲਜੀਤ ਸਿੰਘ ਜੀ ਲੱਡੂ, ਰੇਵਨ ਸਿੰਘ ਜੀ ਰਾਏ, ਹਰਬੰਸ ਸਿੰਘ ਜੀ ਪੂਨੀ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜਿਹੜੇ ਸਾਡੇ ਪ੍ਰਬੰਧਕ ਨੇ।
ਡੇਰਾ ਲੱਖ ਦਾਤਾ ਪੀਰ ਚੈਰੀਟੇਬਲ ਟਰਸਟ ਪਿੰਡ ਗੜੀ ਅਜੀਤ ਸਿੰਘ, ਇਹ ਸਾਲਾਨਾ ਜੋੜ ਇਕਹੱਤਰਵਾਂ ਸਾਲਾਨਾ ਜੋੜ ਮੇਲਾ ਸਾਈਂ ਪਿਆਰਾ ਦਾਸ ਗੱਦੀ ਨਸ਼ੀਨ ਸਰਪ੍ਰਸਤ ਉਹਨਾਂ ਦੀ ਰਹਿਨੁਮਾਈ ਹੈ।
ਸਰਦਾਰ ਤੇ ਸੇਵਕ ਪਹਿਲਵਾਨ ਜੀ ਖੋਲਬਾਗ, ਸੇਵਕ ਪਹਿਲਵਾਨ ਜੀ ਖੋਲਬਾਗ ਹੈ ਕਿਤੇ? ਪਹਿਲਵਾਨ ਜੀ ਹਾਜ਼ਰਾ ਪੁੱਜ ਗਿਆ।
ਸੋ ਇਸ ਛਿੰਝ ਮੇਲੇ ਦੇ ਵਿੱਚ ਉੱਚ ਕੋਟੀ ਦੇ ਪਹਿਲਵਾਨ ਆਪੋ ਆਪਣੇ ਜ਼ੋਰ ਅਜ਼ਮਾਈ ਦਾ ਪ੍ਰਦਰਸ਼ਨ ਕਰ ਰਹੇ ਆ। ਸੋ ਦੂਰ ਨੇੜਿਓਂ ਸੰਗਤਾਂ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਇਸ ਛਿੰਝ ਮੇਲੇ ਤੇ ਪਹੁੰਚ ਰਹੀਆਂ ਨੇ। ਸੋ ਸਾਰੇ ਵੀਰਾਂ ਦਾ ਛਿੰਝ ਮੇਲੇ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਇੱਕ
ਇਸ ਮੇਲੇ ਦੇ ਵਿੱਚ ਤਿੰਨ ਬੁਲਟ ਮੋਟਰਸਾਈਕਲ ਦਿੱਤੇ ਜਾ ਰਹੇ ਨੇ, ਕੜੇ ਮੁੰਦੀਆਂ ਦੇ ਨਾਲ, ਘੜੀਆਂ ਦੇ ਨਾਲ ਪਹਿਲਵਾਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ।
ਪਹਿਲਵਾਨਾਂ ਅੱਗੇ ਬੇਨਤੀ ਹੈ। ਹਾਂਜੀ, ਸੇਵਕ ਆ ਗਏ ਵਿੱਚ। ਸਾਜਨ ਪ੍ਰਗਟ ਚੌਥਾ ਆ ਗਿਆ। ਆਲੋ ਜੀ ਕਾਰ ਵਿੱਚ ਕਰ ਲੈ ਮੇਰੇ ਭਰਾ।
ਸੋ ਪ੍ਰਬੰਧਕਾਂ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਭਾਈ ਜੀ, ਟਰੈਕਟਰ ਨਾ ਲਾਓ, ਪਿੱਛੇ ਬਜ਼ੁਰਗ ਬੈਠੇ ਆ, ਉਹਨਾਂ ਨੂੰ ਪਰੇਸ਼ਾਨੀ ਆਉਂਦੀ ਹੈ ਜੀ। ਮਿਹਰਬਾਨੀ ਕਰਕੇ ਟਰੈਕਟਰ ਨਾ ਅੱਗੇ ਲੈ ਕੇ ਆਓ ਮੇਰੇ ਭਰਾ, ਸਾਰੇ ਪਿੱਛੇ ਪਿੱਛੇ ਕਰ ਲਓ ਜੀ। ਸਾਡੇ ਦਰਮਿਆਨ ਮਨਜੀਤ ਪਹਿਲਵਾਨ ਜੀ ਖੱਤਰੀ ਆ ਗਏ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਦੁਨੀਆ ਦੇ ਵੱਡੇ ਮੱਲਾਂ 'ਚ ਨਾਮ ਆ, ਕਦੇ ਪੱਟੀ ਵਾਲੇ ਨਾਲ ਸਿਰਾ ਕਰਾਉਂਦਾ ਹੈ, ਕਦੇ ਬੜੇ ਬੜੇ ਮੱਲਾਂ ਦੇ ਨਾਲ ਜੋੜੀ ਕਰਾਉਂਦਾ। ਲੈ ਵੀ ਪ੍ਰਦੀਪ ਸਪਲੈਂਡਰ ਜੀ ਆਇਓ, ਇੱਕ ਵਾਰ ਹੱਥ ਜੋੜੀ ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਮੱਲਾਂ ਦੇ ਲਈ। ਸਾਹਮਣੇ ਦੇਖਾਂਗੇ ਮੈਂ। ਹਾਂਜੀ, ਕੈਲਸ਼ੀਅਮ ਪਹਿਲਵਾਨ ਜੀ ਚੱਕਦਾ ਨਾ ਆਰਸੀਐਫ ਤੇ ਕਰਮਾ ਪਹਿਲਵਾਨ ਜੀ ਰਾਮੇਵਾਲ ਵਿੱਚ ਜਾਵੇ, ਮੁੰਡੀਆਂ ਤੇ ਕੁਸ਼ਤੀ ਹੈ ਜੀ। ਬੇਨਤੀ ਹੈ ਰਈਏ ਨਾਲ ਡਰਾਈਵਰ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਹੋਰ ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਹੈ, ਟਰੈਕਟਰ ਤੋਂ ਅੱਗੇ ਪਿੱਛੇ ਕਰ ਲਓ। ਟੋਲੀ ਇੱਕ ਵਾਰ ਦੇ ਮੇਰਾ ਵੀਰ ਰਾਜੂ ਪਹਿਲਵਾਨ ਜੀ ਰਈਏ ਵਾਲ ਆ ਗਏ, ਇੱਕ ਵਾਰ ਤਾੜੀ ਮਾਰ ਕੇ ਜੋ ਜਾਣਾ ਚੱਲਦੀ ਹੋਈ ਕੁਸ਼ਤੀ ਦੇ ਵਿੱਚ ਤੀਰਥ ਪਹਿਲਵਾਨ ਜੀ ਮਾਲਾ ਮੁੰਡੀ ਵਾਲੀ ਕੁਸ਼ਤੀ ਦੇ ਜਿਹੜਾ ਮੱਲ ਜੇਤੂ ਰਿਹਾ। ਵਿਕਰਾਂਤ ਪਹਿਲਵਾਨ ਜੀ ਆਓ ਭੱਜ ਕੇ ਵਿੱਚ। ਅੱਜ ਪ੍ਰਸ਼ਾਸਨ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਪੰਜ ਛੇ ਟਰੈਕਟਰ ਆ ਕੇ ਖੜੇ ਆ ਸਟੇਡੀਅਮ ਦੇ ਅੱਗੇ, ਉਹਨਾਂ ਨੂੰ ਉੱਥੋਂ ਮੂਵ ਕਰਾਉਣ। ਪ੍ਰਸ਼ਾਸਨ ਵਾਲੇ ਕਰਮਚਾਰੀਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਇਹ ਟਰੈਕਟਰ ਸਟੇਡੀਅਮ ਦੇ ਸਾਹਮਣੇ ਖੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਉੱਥੋਂ ਮੂਵ ਕਰਾਉਣ, ਕਿਉਂਕਿ ਦਰਸ਼ਕਾਂ ਨੂੰ ਪਿੱਛੇ ਦੇਖਣ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ। ਆ ਦੂਸਰੀ ਬੁਲਟ ਵਾਲੀ ਕੁਸ਼ਤੀ ਵਾਲੇ ਮੱਲ ਆ ਕੇ ਤਾੜੀ ਮਾਰ ਦਿਓ। ਅੱਜ ਸਿਰੇ ਦੇ ਮੱਲ ਇੱਧਰ ਕੌਸ਼ਲ ਪਹਿਲਵਾਨ ਜੀ ਧੁਲੇਤਾ, ਰਿਤਿਕ ਰਿਤਿਕ ਪਹਿਲਵਾਨ ਜੀ ਸ਼ਾਹ ਜਾਂ ਜੰਗਲਾ ਖਾਲੀ ਕਰ ਦਿਓ। ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਕਿ ਜੰਗਲੇ ਦੇ ਕੋਲ ਕਿਸੇ ਨੇ ਨਹੀਂ ਖੜਨਾ ਸਟੇਜ ਦੇ ਸਾਹਮਣੇ, ਜਾਂ ਥੱਲੇ ਬੈਠ ਜਾਓ। ਐਨ ਚੋਟੀ ਦਾ ਦੰਗਲ ਚੱਲ ਰਿਹਾ, ਬਾਕੀ ਦੀਆਂ ਪਰਚੀਆਂ ਮੇਰੇ ਕੋਲ ਪੁੱਜਦੀਆਂ ਕਰਦੇ ਮੇਰੇ ਭਰਾ।
ਅਖਾੜੇ ਦੇ ਸਾਹਮਣੇ ਖੜ ਜਾਣ ਕਿ ਬਿਨਾਂ ਮਤਲਬ ਤੋਂ ਜਿਹੜੇ ਪਹਿਲਵਾਨ
ਵਿੱਚ ਆਵੇ।
ਜਿਹੜੇ ਜਿਹੜੇ ਵੀਰਾਂ ਦੀ ਪ੍ਰਬੰਧਕਾਂ ਨੇ ਅਖਾੜੇ ਦੇ ਵਿੱਚ ਡਿਊਟੀ ਕਰ ਰਹੇ ਨੇ, ਉਹਨਾਂ ਨੇ ਆਪੇ ਤੁਹਾਡੀ ਦੇਖ ਕੇ ਕੁਸ਼ਤੀ ਕਰਾ ਦੇਣੀ ਹੈ। ਸੋ ਪਰਚੀਆਂ ਕੱਟਣ ਵਾਲਿਆਂ ਨੂੰ ਵੀ ਤੁਸੀਂ ਪਰੇਸ਼ਾਨ ਨਾ ਕਰੋ।
ਇੱਕ ਮਿੰਟ ਰੁਕੀ ਭਾਜੀ। ਬਾਈ ਆ ਟਰੈਕਟਰਾਂ ਵਾਲੇ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਮੇਰੇ ਵੀ, ਟਰੈਕਟਰ ਇੱਧਰਲੇ ਪਾਸੇ ਕਰ ਲਓ, ਪਿੱਛੇ ਬਜ਼ੁਰਗ ਖੜੇ, ਉਹਨਾਂ ਨੂੰ ਦੀਂਹਦਾ ਕੁਝ ਨਹੀਂ।
ਸਾਰੇ ਟਰੈਕਟਰ ਵੀ ਤੁਸੀਂ ਸਾਡਾ ਸਾਥ ਦਿਓ ਮਿਹਰਬਾਨੀ ਕਰਕੇ। ਟਰੈਕਟਰ ਜਿਹੜੇ ਆਪਾਂ ਇਧਰਲੇ ਪਾਸੇ ਕਰਦੀ ਆ, ਸਾਹਮਣੇ ਜਿੱਧਰਲੇ ਪਾਸੇ ਕੋਠੀਆਂ ਨੇ, ਮਿਹਰਬਾਨੀ ਕਰਕੇ ਇਧਰਲੇ ਪਾਸੇ ਸਾਰੇ ਟਰੈਕਟਰ ਲਾ ਦਿਓ। ਪਿਛਲੇ ਪਾਸੇ ਜਿੰਨੇ ਵੀ ਬਜ਼ੁਰਗ ਬੈਠੇ ਆ, ਉਹਨਾਂ ਨੂੰ ਜਿਹੜੇ ਕੁਸ਼ਤੀ ਦੇਖਣ ਆਏ ਉਹਨਾਂ ਨੂੰ ਕੋਈ ਵੀ ਕੁਸ਼ਤੀ ਜਿਹੜੀ ਦਿਖਾਈ ਨਹੀਂ ਦੇ ਰਹੀ। ਇਸ ਕਰਕੇ ਬੇਨਤੀ ਹੈ ਭਰਾਵਾਂ ਨੂੰ, ਸਾਡਾ ਸਾਥ ਦਿਓ ਕਿ ਪੁੱਤ ਭਲਵਾਨ ਵਾਲੇ ਡੰਡ ਬੈਠਕਾਂ ਮੱਲੋ ਮੱਲੀ ਹੈ, ਬਾਪੂ ਦੀ ਮੁੱਛ ਖੜਦੀ, ਉਮਰ ਲਮੇਰੀ ਹੁੰਦੀ ਲੋਕ ਤੱਤ ਦੀ, ਗਾਉਣ ਤੇ ਸੁਣਾਉਣ ਵਿੱਚ ਲੋਰ ਚੜਦੀ। ਰਾਜਾ ਕੇਲਾ ਨਵੇਂ ਪਿੰਡ ਵਾਲਾ ਲਿਖਦਾ, ਗੱਲ ਸਿੱਧੀ ਵੱਜਦੀ ਟਿਕਾਣੇ ਮਿੱਤਰੋ, ਕਿ ਜ਼ਿੰਦਗੀ 'ਚ ਹੌਸਲਾ ਕਦੇ ਨਾ ਛੱਡੀਏ, ਕਦੇ ਛੱਡੀਏ ਨਾ ਯਾਰ ਪੁਰਾਣੇ ਮਿੱਤਰੋ। ਜਿਨ੍ਹਾਂ ਨੇ ਮਿਹਨਤ ਕੀਤੀ, ਨਾਮੇ ਦੇ ਸਨਾਮੇ ਵੱਡੇ ਬੋਲਦੇ ਆ, ਪ੍ਰਬੰਧਕ ਕਹਿੰਦੇ ਆ।
ਤਿੰਨ ਪਰਿਵਾਰਾਂ ਵੱਲੋਂ ਦਿੱਤੇ ਜਾਣੇ ਨੇ। ਬਲਜੀਤ ਸਿੰਘ ਬਿੱਟੂ ਸਨ ਆਫ ਲਾਹੌਰੀ ਰਾਮ, ਪਿੰਡ ਸਰਦਾਰ ਗੁਰਜਿੰਦਰ ਸਿੰਘ ਸਰਪੰਚ ਪਿੰਡ ਗੜੀ ਅਜੀਤ ਸਿੰਘ।
ਖੁਸ਼ੀ ਦੇ ਵਿੱਚ
ਇੱਕ ਦੇ ਥੱਲੇ ਨੂੰ ਇੱਕ ਵੀ ਕਿਸੇ ਦੀ ਕਿਸੇ ਮੋਟਰਸਾਈਕਲ ਦੀ ਚਾਬੀ ਸਾਡੇ ਸਟੇਜ ਤੇ ਪਹੁੰਚੀ ਹੈ, ਉਹ ਮੇਰਾ ਵੀਰ ਆਪਣੀ ਨਿਸ਼ਾਨੀ ਦੱਸ ਕੇ ਆਪਣੇ ਮੋਟਰਸਾਈਕਲ ਦੀ ਚਾਬੀ ਲੈ ਜਾਵੇ।
ਹੈਲੋ, ਚੱਲਦੀ ਕੁਸ਼ਤੀ ਦੇ ਵਿੱਚ ਸ਼ਮੀ ਪਹਿਲਵਾਨ ਜੀ ਫਗਵਾੜਾ ਜੇਤੂ ਰਿਹਾ, ਤਾੜੀ ਮਾਰ ਦਿਓ ਜ਼ੋਰਦਾਰ। ਆਓ ਜੀ, ਰਾਜੂ ਪਹਿਲਵਾਨ ਜੀ ਰਈਏਵਾਲ ਤਿਆਰੀ ਕਰੇ ਵਿਕਰਾਂਤ।
ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨ- ਧੰਨਵਾਦ। ਐਨ ਆਰ I ਵੀਰਾਂ ਦਾ ਇਲਾਕਾ ਪਹੁੰਚੇ ਨੇ ਪੱਤਰਕਾਰ ਜੀ ਹਰਪਾਲ ਸਿੰਘ ਜੱਜ, Pure Punjab Headline ਤੋਂ ਹਰਪਾਲ ਜੱਜ ਜੀ, ਪੱਤਰਕਾਰ ਛਿੰਜੀ ਲੜੋਆ ਜੀ ਜਗਬਾਣੀ ਤੋਂ ਪਹੁੰਚੇ ਨੇ, ਉਹਨਾਂ ਦਾ ਤੌਰ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਦੈਨਿਕ ਭਾਸਕਰ ਤੇ ਦੈਨਿਕ ਜਾਗਰਣ ਤੋਂ ਪਹੁੰਚੇ ਨੇ ਬੱਗਾ ਸੇਲਕੀ ਵਾਲਾ ਜੀ, ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਪ੍ਰਦੀਪ ਪਹਿਲਵਾਨ ਜੀ ਸਪਲੈਂਡਰ ਦੇ ਮਨਜੀਤ ਖੱਤਰੀ, ਆਓ ਜੀ। ਦੂਸਰੀ ਬੁਲਟ ਵਾਲੀ ਜਿਹੜੀ ਕੁਸ਼ਤੀ ਆ, ਮੱਲਾਂ ਨੂੰ ਬੇਨਤੀ ਹੈ ਵੀ ਭੱਜ ਕੇ ਆ ਜਾਓ, ਸ਼ਾਬਾਸ਼। ਸਾਰੇ ਪ੍ਰਬੰਧਕਾਂ ਦੇ ਵੱਲੋਂ ਬਹੁਤ ਵੱਡਾ ਪਿਆਰ ਆ, ਧੰਨਵਾਦ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਮਾਈਕ ਤੇ ਸਾਡੇ ਸਰਦਾਰ ਗੁਰਦੇਵ ਸਿੰਘ ਏਰੀਆ ਸਾਹਿਬ ਦੋ ਮਿੰਟ ਲਈ ਆਉਣਗੇ। ਆਈ ਹੋਈ ਸੰਗਤ ਦਾ ਦਿਲੋਂ ਧੰਨਵਾਦ ਕਰਨਾ ਤਾਂ। ਆਓ ਬੇਨਤੀ ਹੈ ਵੀ ਰਾਜੂ ਪਹਿਲਵਾਨ ਜੀ ਰਈਏਵਾਲ ਤੇ ਵਿਕਰਾਂਤ ਪਹਿਲਵਾਨ ਜੀ ਕਿਉਂ ਨਹੀਂ ਵਿੱਚ ਆਉਂਦੇ? ਪਹਿਲਵਾਨਾਂ ਨੂੰ ਬੇਨਤੀ ਹੈ ਵੀ ਪਹਿਲੀ ਬੁਲਟ ਤੇ ਜਿਹੜੀ ਕੁਸ਼ਤੀ ਹੋਣੀ ਹੈ, ਮੈਨੂੰ ਸਰਦਾਰ ਗੁਰਦੇਵ ਸਿੰਘ ਜੀ ਚੇਅਰਮੈਨ ਸਾਹਿਬ ਦੱਸਿਓ ਵੀ ਪਹਿਲਾ ਬੁਲਟ ਕਿਹਨਾਂ ਵੱਲੋਂ ਸ਼ੁਰੂਆਤ ਕਰਨੀ ਹੈ ਆਪਾਂ। ਪਹਿਲਾ ਕੁਸ਼ਤੀ ਉਹਨਾਂ ਦੀ ਵੀ ਸੁਰਿੰਦਰ ਸਿੰਘ ਬ੍ਰਦਰ ਮਾਨ ਸਿੰਘ ਜੀ ਦੋ ਪੁੱਤਰ ਰਣਜੋਤ ਸਿੰਘ ਜੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪ੍ਰਧਾਨ ਹੋਈ ਜੀ। ਕਾਲਾ ਰਾਜਾ ਸਾਹਿਬ ਜਾਣੇ ਵਾਲਾ ਅੱਜ ਦੇ ਖੁਸ਼ੀ ਮੇਲੇ ਨੂੰ ਲਾਈਵ ਦੇਖ ਰਿਹਾ ਜਾਵੇ। ਬੜੇ ਜੀ ਸਿੰਘ ਦਾ ਪ੍ਰਬੰਧਕ ਦਾ ਦੁਨੀਆ ਦੇ ਵੱਡੇ ਵੱਡੇ ਮਾਲ ਦਰਸ਼ਕ ਇਸ ਨਗਰ ਦੇ ਵਿੱਚ।
ਸਾਡੇ ਦਰਮਿਆਨ ਜੀ ਰਈਵਾਲ ਤੇ ਦੂਸਰੇ ਪਾਸੇ ਬਕਰਾਂਤ ਪਹਿਲਵਾਨ ਜੀ ਦੇ ਦਰਮਿਆਨ ਅੱਜ ਦੀ ਬੜੇ ਟਾਪ ਦੀ ਕੁਸ਼ਤੀ ਹੈ, ਪਹਿਲੀ ਬੁਲਟ ਤੇ ਹੋਣ ਲੱਗੀ ਹੈ।
ਬੱਲੇ ਬੱਲੇ ਭਲਵਾਨ ਨੂੰ ਕਾਲ ਕਰ ਰਹੇ ਆ। ਮੈਂ ਬੇਨਤੀ ਕਰਾਂਗੇ, ਪ੍ਰਦੀਪ ਪਹਿਲਵਾਨ ਜੀ ਸਪਲੈਂਡਰ ਆਵੇ ਭੱਜ ਕੇ ਵਿੱਚ ਤੇ ਮਨਜੀਤ ਪਹਿਲਵਾਨ ਜੀ ਖੱਤਰੀ ਇੱਧਰਲੇ ਪਾਸੇ। ਲਾਲਾ ਆਹ ਲਾਲਾ ਲਾਲਾ ਹੋ ਗਏ। ਆਹ ਘੜੀਆਂ ਦੀ ਬੱਚੀ ਵੱਡਾ ਮੰਗਣੇ ਵਾਲ ਕੁਝ ਕਿਤੇ ਗੋਪੀ ਆਖੀ ਦੇ ਵਿੱਚ ਘੜੀਆਂ ਵਾਲੀ ਕੁਸ਼ਤੀ ਹੈ।
ਉਹਦੇ ਭਲਵਾਨ ਜੀ ਭੱਜ ਕੇ ਵਿੱਚ। ਹੁਣ ਵੱਡੀਆਂ ਕੁਸ਼ਤੀਆਂ ਦੇ ਜਿਹੜੇ ਜੋਰ ਸ਼ੁਰੂ ਹੋ ਜਾਏਗਾ। ਮਨਜੀਤ ਸਾਹਿਬ, ਪਾਓ ਲੰਗੋਟ ਜਲਦੀ ਦੇ ਨਾਲ। ਪ੍ਰਦੀਪ ਪਹਿਲਵਾਨ ਜੀ ਸਪਲੈਂਡਰ ਜਲਦੀ ਨਾਲ ਮੇਰਾ ਵੀ ਲੰਗੋਟ ਪਾਵੇ।
ਆਵੇ ਕੁਲਦੀਪ, ਆਪਾਂ ਲੇਟ ਆ ਕਿਉਂਕਿ ਪਰਿਵਾਰ ਵਿੱਚ ਆਪਾਂ ਨਾਲ ਦੀ ਨਾਲ ਫੋਟੋ।
ਦਿੱਲੀ ਅਗਲੀ ਕੁਸ਼ਤੀ ਵਾਲੇ ਮੱਲ ਭੱਜ ਕੇ ਵਿੱਚ ਆ ਜਾਣ।
ਜੋ ਜਿਹੜੇ ਦਿਨ ਕਿਹਾ ਸੀ ਪੰਜਾਬ ਵੰਡਿਆ, ਪੁੱਛੀ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ, ਕਿੰਨੀ ਔਖੀ ਰਾਤ ਕੱਟੀ ਸੀ। ਯਾਨੀ ਲੋੜ ਕਪੂਰੇ ਦੀ ਆ, ਜੱਟ ਬੂਟਾਂ ਦੇ ਘਰ ਨਹੀਂ ਪੁੱਗਤ ਪੱਗ ਕਪੂਰੇ ਦੀ। ਮਾੜੇ ਹੁੰਦੇ ਵਿਹੜੇ ਦੇ ਵਿੱਚ ਕਿੱਕਰ ਤੇ ਕਬੂਤਰ, ਚਲਮ ਚਿੱਟੇ ਦੇ ਪੱਤੇ ਆਉਂਦੇ ਨਹੀਂ ਕਦੇ ਸੂਤਰ। ਪੈ ਜਾਵੇ ਕੋਈ ਮੁਸ਼ਕਲ, ਹੱਲ ਕੱਢਣਾ ਪੈਂਦਾ ਏ। ਜੋ ਜਿਹੜੇ ਦਿਨ ਕਿਹਾ ਸੀ ਪੰਜਾਬ ਵੰਡਿਆ, ਪੁੱਛੀ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ, ਕਿੰਨੀ ਔਖੀ ਰਾਤ ਕੱਟੀ ਸੀ। ਯਾਨੀ ਲੋੜ ਕਪੂਰੇ ਦੀ ਆ, ਜੱਟ ਬੂਟਾਂ ਦੇ ਘਰ ਨਹੀਂ ਪੁੱਗਤ ਪੱਗ ਕਪੂਰੇ ਦੀ। ਮਾੜੇ ਹੁੰਦੇ ਵਿਹੜੇ ਦੇ ਵਿੱਚ ਕਿੱਕਰ ਤੇ ਕਬੂਤਰ, ਚਲਮ ਚਿੱਟੇ ਦੇ ਪੱਤੇ ਆਉਂਦੇ ਨਹੀਂ ਕਦੇ ਸੂਤਰ। ਪੈ ਜਾਵੇ ਕੋਈ ਮੁਸ਼ਕਲ, ਹੱਲ ਕੱਢਣਾ ਪੈਂਦਾ ਏ। ਜੋ ਜਿਹੜੇ ਦਿਨ ਕਿਹਾ ਸੀ ਪੰਜਾਬ ਵੰਡਿਆ, ਪੁੱਛੀ ਦਾਦੇ।